ਸਰ, ਜਿਵੇਂ ਤੁਸੀਂ ਇਸ਼ਾਰਾ ਮਾਰਿਆ ਟੈਕਸੀ ਦਾ, ਟੈਕਸੀ ਦੀ ਸਪੀਡ ਕਿੰਨੀ ਸੀਗੀ?
76 ਸਰ।
ਤੇ ਹੁਣ ਇਹਦਾ ਚਲਾਨ ਕੀਤਾ ਜਾਵੇਗਾ?
ਬਿਲਕੁਲ ਜੀ।
ਇਹ ਕਿੰਨੇ ਦਾ ਚਲਾਨ?
ਜੇਕਰ ਇਹ ਡੇਂਜਰ ਡਰਾਈਵ ਨਾਲ ਲੱਗਦੀ ਹੈ, ਇਹਦੇ ਡਾਕੂਮੈਂਟ ਪਹਿਲਾਂ ਚੈੱਕ ਕੀਤੇ ਜਾਂਦੇ ਨੇ। ਜਦੋਂ ਆਪਾਂ ਨੰਬਰ ਪਾਉਂਦੇ ਇਹਦੇ ਵਿੱਚ ਤੇ ਇਹਦੇ ਸਾਰਾ ਬਾਇਓਡਾਟਾ ਜਿਹੜਾ ਆ ਗੱਡੀ ਦਾ, ਵੀ ਇਹਦਾ ਕੋਈ ਪੋਲਿਊਸ਼ਨ, ਕੁਝ ਵੀ ਡਾਕੂਮੈਂਟ ਜੇ ਮਿਸਪਲੇਸ ਹੋਇਆ ਆ, ਉਹਦਾ ਫਾਈਨ ਉਹਨੂੰ ਨੋਟ ਕਰਾਈਦਾ ਬੰਦੇ ਨੂੰ, ਅਗਲੇ ਨੂੰ, ਵੀ ਸਾਰਾ ਤੁਹਾਡੀ ਇੰਸ਼ੋਰੈਂਸ ਖਤਮ ਆ, ਪੋਲਿਊਸ਼ਨ ਖਤਮ ਆ, ਠੀਕ ਆ, ਉਹਨੂੰ ਅਵੇਅਰ ਕਰੀਦਾ। ਤੇ ਇਹਦਾ ਜਿਹੜਾ ਮੌਕੇ ਤੇ ਚਲਾਨ ਜਿਹੜਾ ਉਹ ਅਸੀਂ 1000 ਰੁਪਏ ਕਰੀਦਾ।
ਆਨਲਾਈਨ ਚਲਾਨ ਵੀ ਹੁੰਦਾ ਜਾਂ ਸਿਰਫ ਕੈਸ਼ ਹੀ ਹੁੰਦਾ?
ਜਿਹੜਾ ਜਿੱਦਾਂ ਨਹੀਂ, ਕੈਸ਼ ਨਹੀਂ ਹੈਗਾ, ਆਨਲਾਈਨ ਹੀ ਹੈ, ਕਿਉਂਕਿ ਸਰਕਾਰੀ ਐਪ ਹੈ ਇਹ। ਇਹ ਮਸ਼ੀਨ ਜਿਹੜੀ ਸਰਕਾਰੀ ਆ, ਇਹਦੇ 'ਚ ਡਾਇਰੈਕਟ ਗੂਗਲ ਪੇ ਦੇ ਨਾਲ ਜਾਂ ਕਿਸੇ ਵੀ ਪੇਟੀਐਮ ਦੇ ਥਰੂ ਤੁਸੀਂ ਕਰ ਸਕਦੇ ਹੋ।
ਸਪੀਡ ਲਿਮਿਟ ਕਿੰਨੀ ਹੈ, ਇੱਕ ਵਾਰੀ ਦੁਬਾਰਾ ਦੱਸ ਦੋਗੇ?
60 60 ਦੀ ਲਿਮਟ ਆ, 65 ਤੱਕ ਜਿਹੜੀ ਆ ਉਹ ਸਾਡੇ ਵੱਲੋਂ ਜਿਹੜੇ ਮਾਨਯੋਗ ਸੀਪੀ ਸਾਹਿਬ ਨੇ ਤੇ ਸਾਡੇ ਮਾਨਯੋਗ ਐਸਪੀ ਟ੍ਰੈਫਿਕ ਨੇ, ਉਹਨਾਂ ਦੇ ਹੁਕਮ ਆ ਵੀ 65 ਤੱਕ ਤੁਸੀਂ ਨਹੀਂ ਰੋਕਣਾ। ਵੀ ਇਹਦੀ ਉੱਪਰ ਥੱਲੇ 5-7 ਪੁਆਇੰਟ ਜਿਹੜੇ ਉੱਪਰ ਹੋ ਜਾਂਦੇ ਨੇ, ਫਿਰ ਵੀ ਅਸੀਂ ਚਲੋ 70 ਤੱਕ ਅਸੀਂ ਨਹੀਂ ਰੋਕਦੇ, ਵੀ 70 ਤੱਕ ਛੱਡ ਦਈਦਾ।
ਕਿੰਨੇ ਕਿਲੋਮੀਟਰ ਤੋਂ ਵਰਕ ਕਰ ਲੈਂਦੀ ਹੈ ਇਹ?
ਇਹ ਇਸ ਟਾਈਮ ਆਪਾਂ 400 ਮੀਟਰ ਤੱਕ ਰੇਂਜ ਇਹਦੀ ਸੈੱਟ ਕੀਤੀ ਹੋਈ ਹੈ, ਵੱਧ ਵੀ ਸਕਦੀ ਹੈ।
400 ਮੀਟਰ ਤੱਕ?
ਹਾਂਜੀ।
400 ਮੀਟਰ ਤੇ ਕੱਲੇ ਕੱਲੇ?
ਇਹ ਕਿਲੋ 1.5 ਕਿਲੋਮੀਟਰ ਤੱਕ ਇਹਦੀ ਮਿਨੀਮਮ ਰੇਂਜ ਹੈਗੀ ਹੈ। ਮੈਕਸਿਮਮ ਇੰਨੀ ਹੈਗੀ ਹੈ ਤੇ ਆਪਾਂ ਮਿਨੀਮਮ ਜਿਹੜੀ ਆ ਉਹ 2 ਤੋਂ 400 ਮੀਟਰ ਤੱਕ ਰੱਖੀ ਦੀ ਹੈ। ਇਹਦੇ ਉੱਪਰ ਟਾਰਗੇਟ ਬਣਦਾ ਆ ਜਿਹਦੇ ਤੇ ਵੀ, ਜਿਸ ਗੱਡੀ ਤੇ ਵੀ ਉਹ ਟਾਰਗੇਟ ਲੱਗੇਗਾ, ਉਹਦੀ ਉਹ ਐਕੂਰੇਸ਼ਨ ਜਿਹੜੀ ਸਪੀਡ ਆ ਉਹ ਦੱਸੇਗਾ ਹੀ ਦੱਸੇਗਾ।
ਨਾਲ ਦੀ ਨਾਲ ਫੋਟੋ ਕਲਿੱਕ ਹੋ ਰਹੀ ਹੈ?
ਬਿਲਕੁਲ, ਵੀਡੀਓ ਬਣਦੀ ਆ, ਵੀਡੀਓ ਰਿਕਾਰਡ ਚੱਲਦੀ ਆ, ਫੋਟੋ ਜਿਹੜੀ ਆ, ਫੋਟੋ ਇਹਦੀ ਰੇਂਜ ਹੁੰਦੀ ਆ, ਰੇਂਜ ਦੇ ਅਕੋਰਡਿੰਗ ਇਹਦੀ ਫੋਟੋ ਜਿਹੜੀ ਆ ਉਹ ਆਟੋਮੈਟਿਕਲੀ ਕੈਪਚਰ ਹੋ ਜਾਣੀ। ਜਿਹੜਾ ਬੰਦਾ ਆ ਕੇ ਪੁੱਛੇ, ਅਵੱਲ ਤਾਂ ਅਸੀਂ ਆਪ ਹੀ ਕਹਿ ਦਈਦਾ ਵੀ ਬ੍ਰਦਰ, ਪਹਿਲਾਂ ਆਪਣੀ ਸਪੀਡ ਚੈੱਕ ਕਰੋ, ਕੈਮਰਾ ਸਾਡਾ ਕੈਪਚਰ ਕਰ ਰਿਹਾ ਆ, ਉਹਦੇ ਅਕੋਰਡਿੰਗ। ਜ਼ਿਆਦਾਤਰ ਲੋਕ ਤੁਹਾਨੂੰ ਪਤਾ ਹੀ ਆ, ਪਬਲਿਕ ਆ, ਉਹ ਹਰ ਕੋਈ ਇਹੀ ਕਹਿੰਦੀ ਆ ਵੀ ਸਰ, ਮੈਂ ਤਾਂ ਸੀਗਾ ਹੀ 50 ਦੀ ਸਪੀਡ ਤੇ। ਹਰ ਕੋਈ ਆਪਣੀ ਜਾਨ ਛਡਾਉਣ ਦੇ ਮਾਰਾ ਕਹਿੰਦਾ ਜ਼ਰੂਰ ਆ ਇੱਕ ਵਾਰੀ ਵੀ ਚਲੋ ਸਾਡੀ ਜਾਨ ਛੱਡੀ ਜਾਵੇ। ਫਿਰ ਉਹਨੂੰ ਅਸੀਂ ਕੈਮਰਾ ਜ਼ਰੂਰ ਚੈੱਕ ਕਰਾਈਦਾ ਵੀ ਬ੍ਰਦਰ, ਪਹਿਲਾਂ ਆਪਣਾ ਕੈਮਰਾ ਚੈੱਕ ਕਰੋ ਆ ਕੇ, ਉਹਦੇ ਤੇ ਸਪੀਡ ਦੇਖੋ। ਸਪੀਡ ਤੋਂ ਬਿਨਾਂ ਅਸੀਂ ਕਿਸੇ ਨੂੰ ਰੋਕਦੇ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline. ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਇਸ ਵਕਤ ਖੜ੍ਹੇ ਹਾਂ ਅਸੀਂ ludhiana ਦੇ ਫਿਰੋਜ਼ਪੁਰ ਐਲੀਵੇਟਡ ਬ੍ਰਿਜ ਜਿਹੜਾ ਹੈਗਾ ਉਹਦੇ ਉੱਪਰ। ਜਿਹੜੇ ਵੀ ਪੁਲਿਸ ਦੇ ਚੁਕੰਨਿਆਂ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਓਵਰ ਸਪੀਡ ਨਾਲ, ਉਹ ਭੁੱਲ ਜਾਓ ਕਿ ਤੁਸੀਂ ਬਚ ਜਾਓਗੇ, ਤੁਹਾਡਾ ਚਲਾਨ ਨਹੀਂ ਹੋਵੇਗਾ, ਕਿਉਂਕਿ ਪੁਲਿਸ ਪੂਰੀ ਚੁਕੰਨੀ ਹੈ ludhiana police over speed ਨੂੰ ਲੈ ਕੇ, ਕਿਉਂਕਿ ਓਵਰ ਸਪੀਡ ਨਾਲ ਕਾਫੀ ਸੜਕ ਹਾਦਸੇ ਵੀ ਹੁੰਦੇ ਨੇ, ਜਾਨੀ ਨੁਕਸਾਨ ਵੀ ਹੋ ਚੱਲਦਾ, ਵੱਡਾ ਹਾਦਸਾ ਕਈ ਵਾਰੀ ਹੋ ਜਾਂਦਾ, ਕਿਉਂਕਿ ਜਿਹੜੇ ਹੁੱਲੜਬਾਜ਼ ਲੋਕ ਨੇ ਉਹ ਓਵਰ ਸਪੀਡ ਲੈ ਕੇ ਜਿਹੜੀਆਂ ਰੇਸਾਂ ਤੱਕ ਲਾਉਂਦੇ ਨੇ ਤੇ ਬਾਅਦ ਚੋਂ ਖਮਿਆਜਾ ਜਿਹੜਾ ਭੁਗਤਣਾ ਪੈਂਦਾ, ਪਰਿਵਾਰ ਨੂੰ ਵੀ ਭੁਗਤਣਾ ਪੈਂਦਾ। ਅਸੀਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਮੈਂ ਫਿਰੋਜ਼ਪੁਰ ਰੋਡ ਤੇ ਖੜ੍ਹਿਆ। ਇਸ ਪੁਲ ਦੇ ਉੱਤੇ ਜਿਹੜੀ ਓਵਰ ਸਪੀਡ ਹੈ ਉਹ 60 ਦੀ ਹੈ, 60 ਤੋਂ 65।
60 ਤੋਂ 65 ਦੀ ਸਪੀਡ ਹੈ, 65 ਤੋਂ ਜਿਹੜੀ ਉੱਤੇ ਹੋਊਗੀ ਉਹ ਚਲਾਨ ਹੋ ਸਕਦਾ। ਜਿਹੜੀ 70 ਦੀ ਸਪੀਡ ਹੈ, 70 ਤੋਂ 71 ਵੀ ਹੋ ਗਈ ਤੇ ਪੁਲਿਸ ਨੇ ਜਿਹੜਾ ਚਲਾਨ ਕਰਨਾ ਹੀ ਕਰਨਾ ਵਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਪੁਲ ਦੀਆਂ, ਜਿਹੜੀ ਵੀ ਓਵਰ ਦੀ ਸਪੀਡ ਗੱਡੀ ਆਏਗੀ ਤੇ ਜਿਵੇਂ ਹੁਣ ਇਸ਼ਾਰਾ ਮਾਰਿਆ ਜਿਹੜੇ ਮੌਕੇ ਦੇ ਅਫਸਰ ਨੇ, ਉਹਨਾਂ ਨੇ ਇਸ਼ਾਰਾ ਮਾਰਿਆ ਟੈਕਸੀ ਦਾ ਵੀ ਟੈਕਸੀ ਓਵਰ ਦੀ ਸਪੀਡ ਸੀਗੀ, ਕਿੰਨੀ ਸਪੀਡ ਸੀਗੀ ਉਹ ਵੀ ਦੇਖਾਂਗੇ। ਓਵਰ ਸਪੀਡ ਗੱਡੀ ਜਿਹੜੀ ਹੈ ਟੈਕਸੀ ਜਿਵੇਂ ਕਿਹਾ ਉਹ ਰੋਕ ਲਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਇਹ ਸਪੀਡ ਕਿੰਨੀ ਸੀਗੀ ਇਹਨਾਂ ਦੀ ਤੇ ਚਲਾਨ ਕੀਤਾ ਜਾਊਗਾ। ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਅਫਸਰ ਨੇ। ਸਰ, ਜਿਵੇਂ ਤੁਸੀਂ ਇਸ਼ਾਰਾ ਮਾਰਿਆ ਟੈਕਸੀ ਦਾ, ਟੈਕਸੀ ਦੀ ਸਪੀਡ ਕਿੰਨੀ ਸੀਗੀ?
76 ਸਰ।
70?
6, 76।
76।
ਹਾਂਜੀ।
ਤੇ ਹੁਣ ਇਹਦਾ ਚਲਾਨ ਕੀਤਾ ਜਾਵੇਗਾ?
ਬਿਲਕੁਲ ਜੀ।
ਇਹ ਕਿੰਨੇ ਦਾ ਚਲਾਨ?
ਜੇਕਰ ਇਹ ਡੇਂਜਰ ਡਰਾਈਵ ਨਾਲ ਲੱਗਦੀ ਹੈ, ਇਹਦੇ ਡਾਕੂਮੈਂਟ ਪਹਿਲਾਂ ਚੈੱਕ ਕੀਤੇ ਜਾਂਦੇ ਨੇ। ਜਦੋਂ ਆਪਾਂ ਨੰਬਰ ਪਾਉਂਦੇ ਇਹਦੇ ਵਿੱਚ ਤੇ ਇਹਦੇ ਸਾਰਾ ਬਾਇਓਡਾਟਾ ਜਿਹੜਾ ਆ ਗੱਡੀ ਦਾ, ਵੀ ਇਹਦਾ ਕੋਈ ਪੋਲਿਊਸ਼ਨ, ਕੁਝ ਵੀ ਡਾਕੂਮੈਂਟ ਜੇ ਮਿਸਪਲੇਸ ਹੋਇਆ ਆ, ਉਹਦਾ ਫਾਈਨ ਉਹਨੂੰ ਨੋਟ ਕਰਾਈਦਾ ਬੰਦੇ ਨੂੰ, ਅਗਲੇ ਨੂੰ, ਵੀ ਸਾਰਾ ਤੁਹਾਡੀ ਇੰਸ਼ੋਰੈਂਸ ਖਤਮ ਆ, ਪੋਲਿਊਸ਼ਨ ਖਤਮ ਆ, ਠੀਕ ਆ, ਉਹਨੂੰ ਅਵੇਅਰ ਕਰੀਦਾ। ਤੇ ਇਹਦਾ ਜਿਹੜਾ ਮੌਕੇ ਤੇ ਚਲਾਨ ਜਿਹੜਾ ਉਹ ਅਸੀਂ 1000 ਰੁਪਏ ਕਰੀਦਾ।
ਮੌਕੇ ਤੇ 1000?
ਹਾਂਜੀ।
ਆਨਲਾਈਨ ਚਲਾਨ ਵੀ ਹੁੰਦਾ ਜਾਂ ਸਿਰਫ ਕੈਸ਼ ਹੀ ਹੁੰਦਾ?
ਜਿੱਦਾਂ ਨਹੀਂ, ਕੈਸ਼ ਨਹੀਂ ਹੈਗਾ, ਆਨਲਾਈਨ ਹੀ ਹੈ, ਕਿਉਂਕਿ ਸਰਕਾਰੀ ਐਪ ਹੈ ਇਹ, ਇਹ ਮਸ਼ੀਨ ਜਿਹੜੀ ਸਰਕਾਰੀ ਆ, ਇਹਦੇ 'ਚ ਡਾਇਰੈਕਟ ਗੂਗਲ ਪੇ ਦੇ ਨਾਲ ਜਾਂ ਕਿਸੇ ਵੀ ਪੇਟੀਐਮ ਦੇ ਥਰੂ ਤੁਸੀਂ ਕਰ ਸਕਦੇ ਹੋ। ਹਾਂਜੀ।
ਸਪੀਡ ਲਿਮਿਟ ਕਿੰਨੀ ਹੈ, ਇੱਕ ਵਾਰੀ ਦੁਬਾਰਾ ਦੱਸ ਦੋਗੇ?
60, 60 ਦੀ ਲਿਮਟ ਆ। 65 ਤੱਕ ਜਿਹੜੀ ਆ ਉਹ ਸਾਡੇ ਵੱਲੋਂ ਜਿਹੜੇ ਮਾਨਯੋਗ ਸੀਪੀ ਸਾਹਿਬ ਨੇ ਤੇ ਸਾਡੇ ਮਾਨਯੋਗ ਐਸਪੀ ਟ੍ਰੈਫਿਕ ਨੇ, ਉਹਨਾਂ ਦੇ ਹੁਕਮ ਆ ਵੀ 65 ਤੱਕ ਤੁਸੀਂ ਨਹੀਂ ਰੋਕਣਾ। ਵੀ ਇਹਦੀ ਉੱਪਰ ਥੱਲੇ 5-7 ਪੁਆਇੰਟ ਜਿਹੜੇ ਉੱਪਰ ਹੋ ਜਾਂਦੇ ਨੇ, ਫਿਰ ਵੀ ਅਸੀਂ ਚਲੋ 70 ਤੱਕ ਅਸੀਂ ਨਹੀਂ ਰੋਕਦੇ, ਵੀ 70 ਤੱਕ ਛੱਡ ਦਈਦਾ ਹੈ।
ਅੱਛਾ, ਜਿਹੜੀ ਇਹ ਮਸ਼ੀਨ ਹੈ ਇਹ ਕਿਵੇਂ ਵਰਕ, ਕਿੰਨੇ ਕਿਲੋਮੀਟਰ ਤੋਂ ਵਰਕ ਕਰ ਲੈਂਦੀ ਹੈ ਇਹ?
ਇਹ ਇਸ ਟਾਈਮ ਆਪਾਂ 400 ਮੀਟਰ ਤੱਕ ਰੇਂਜ ਇਹਦੀ ਸੈੱਟ ਕੀਤੀ ਹੋਈ ਹੈ।
ਮਤਲਬ ਵੱਧ ਵੀ ਸਕਦੀ ਹੈ?
ਵੱਧ ਵੀ ਸਕਦੀ ਹੈ।
400 ਮੀਟਰ ਤੱਕ?
ਹਾਂਜੀ।
400 ਮੀਟਰ ਤੱਕ ਕੱਲੇ ਕੱਲੇ?
ਇਹ ਕਿਲੋ 1.5 ਕਿਲੋਮੀਟਰ ਤੱਕ ਇਹਦੀ ਮਿਨੀਮਮ ਰੇਂਜ ਹੈਗੀ ਆ ਤੇ ਮੈਕਸਿਮਮ ਇੰਨੀ ਹੈਗੀ ਆ, ਤੇ ਆਪਾਂ ਮਿਨੀਮਮ ਜਿਹੜੀ ਆ ਉਹ 2 ਤੋਂ 400 ਮੀਟਰ ਤੱਕ ਰੱਖੀ ਦੀ ਆ।
400 ਮੀਟਰ ਤੱਕ। ਇਹ ਹਰੇਕ ਜਿਹੜੀ ਵਹੀਕਲ ਆ ਨਾ, ਉਹਦੀ ਸਪੀਡ ਨਾਲ ਦੀ ਨਾਲ ਚੈੱਕ
ਸਪੀਡ, ਹਾਂਜੀ, ਇਹਦੇ ਉੱਪਰ ਟਾਰਗੇਟ ਬਣਦਾ ਆ ਜਿਹਦੇ ਤੇ ਵੀ, ਜਿਸ ਗੱਡੀ ਤੇ ਵੀ ਉਹ ਟਾਰਗੇਟ ਲੱਗੇਗਾ, ਉਹਦੀ ਉਹ ਐਕੂਰੇਸ਼ਨ ਜਿਹੜੀ ਸਪੀਡ ਆ ਉਹ ਦੱਸੇਗਾ ਹੀ ਦੱਸੇਗਾ।
ਨਾਲ ਦੀ ਨਾਲ ਫੋਟੋ ਕਲਿੱਕ ਹੋ
ਬਿਲਕੁਲ, ਵੀਡੀਓ ਬਣਦੀ ਆ, ਵੀਡੀਓ ਰਿਕਾਰਡ ਚੱਲਦੀ ਆ, ਫੋਟੋ ਜਿਹੜੀ ਆ, ਫੋਟੋ ਇਹਦੀ ਰੇਂਜ ਹੁੰਦੀ ਆ, ਰੇਂਜ ਦੇ ਅਕੋਰਡਿੰਗ ਇਹਦੀ ਫੋਟੋ ਜਿਹੜੀ ਆ ਉਹ ਆਟੋਮੈਟਿਕਲੀ ਕੈਪਚਰ ਹੋ ਜਾਣੀ ਆ।
ਅਕਸਰ ਦੇਖਿਆ ਜਾਂਦਾ ਕਈ ਵਾਰੀ ਕੋਈ ਬਹਿਸ ਕਰਨ ਲੱਗ ਜਾਂਦਾ ਅਫਸਰਾਂ ਨਾਲ ਵੀ ਮੇਰੀ ਤਾਂ ਸਪੀਡ ਇੰਨੀ ਸੀਗੀ, ਮੇਰੀ ਸਪੀਡ, ਉਹਨੂੰ ਫਿਰ ਸਾਰਾ ਡਾਟਾ ਦਿਖਾ ਦਈਦਾ।
ਬਿਲਕੁਲ ਜੀ, ਬਿਲਕੁਲ।
ਜਿਹੜਾ ਬੰਦਾ ਆ ਕੇ ਪੁੱਛੇ, ਅਵਲਾ ਤਾਂ ਅਸੀਂ ਆਪ ਹੀ ਕਹਿ ਦਈਦਾ ਵੀ ਬ੍ਰਦਰ, ਪਹਿਲਾਂ ਆਪਣੀ ਸਪੀਡ ਚੈੱਕ ਕਰੋ, ਕੈਮਰਾ ਸਾਡਾ ਕੈਪਚਰ ਕਰ ਰਿਹਾ ਆ, ਉਹਦੇ ਅਕੋਰਡਿੰਗ।
ਹਾਂ
ਜ਼ਿਆਦਾਤਰ ਲੋਕ ਤੁਹਾਨੂੰ ਪਤਾ ਹੀ ਆ, ਪਬਲਿਕ ਆ, ਉਹ ਹਰ ਕੋਈ ਇਹੀ ਕਹਿੰਦੀ ਆ ਵੀ ਸਰ, ਮੈਂ ਤਾਂ ਸੀਗਾ ਹੀ 50 ਦੀ ਸਪੀਡ ਤੇ।
ਹੂੰ
ਹਰ ਕੋਈ ਆਪਣੀ ਜਾਨ ਛਡਾਉਣ ਦੇ ਮਾਰਾ ਕਹਿੰਦਾ ਜ਼ਰੂਰ ਆ ਇੱਕ ਵਾਰੀ ਵੀ ਚਲੋ ਸਾਡੀ ਜਾਨ ਛੱਡੀ ਜਾਵੇ, ਠੀਕ ਹੈ।
ਹੂੰ ਹੂੰ
ਫਿਰ ਉਹਨੂੰ ਅਸੀਂ ਕੈਮਰਾ ਜ਼ਰੂਰ ਚੈੱਕ ਕਰਾਈਦਾ ਵੀ ਬ੍ਰਦਰ, ਪਹਿਲਾਂ ਆਪਣਾ ਕੈਮਰਾ ਚੈੱਕ ਕਰੋ ਆ ਕੇ, ਉਹਦੇ ਤੇ ਸਪੀਡ ਦੇਖੋ।
ਹੂੰ ਹੂੰ
ਸਪੀਡ ਤੋਂ ਬਿਨਾਂ ਅਸੀਂ ਕਿਸੇ ਨੂੰ ਰੋਕਦੇ ਨਹੀਂ।
ਹੂੰ ਅੱਛਾ, ਜਿਹੜੇ ਭੱਜ ਜਾਂਦੇ ਆ ਫਿਰ ਉਹਨਾਂ ਦਾ ਕਿਵੇਂ ਕੀਤਾ ਜਾਂਦਾ?
ਉਹਦਾ ਅਸੀਂ ਇਹਦੇ ਚੋਂ ਫੋਟੋ ਲੈ ਕੇ ਉਹਨਾਂ ਦਾ ਆਨਲਾਈਨ ਅਸੀਂ ਚਲਾਨ ਕਰਦੇ ਹਾਂ ਫਿਰ ਉਹਦਾ।
ਹਾਂ, ਆਨਲਾਈਨ ਚਲਾਨ, ਮਤਲਬ ਚਲਾਨ ਹੋਣਾ ਹੀ ਹੋਣਾ ਅੱਗੇ, ਚਲਾਨ ਹੋਣਾ।
ਹਾਂਜੀ, ਚਲਾਨ ਹੋਏਗਾ ਫਿਰ ਜੀ।
ਸੋ ਅੱਗੇ ਜਿਹੜੀਆਂ ਤਸਵੀਰਾਂ ਜਿਹੜੀ ਦਿਖਾਣਾ ਤੁਹਾਨੂੰ ਮੈਂ, ਜਿਹੜੀ ਗੱਡੀ ਰੋਕੀ ਹੋਈ ਹੈ, ਜਿਹੜੀ ਜਿਵੇਂ ਟੈਕਸੀ ਦਾ ਕਿਹਾ ਹੋਇਆ, ਜਿਵੇਂ ਇਸ਼ਾਰਾ ਮਾਰਿਆ ਸੀਗਾ ਟੈਕਸੀ ਦਾ। ਸੋ ਜਿਹੜੀ 67 ਦੀ ਸਪੀਡ ਆ, ਅਫਸਰ ਸਮਝਾ ਵੀ ਰਹੇ ਨੇ ਵੀ ਚਲਾਨ ਤੁਹਾਡਾ ਇੰਨਾ ਦਾ ਹੋਊਗਾ, ਇੱਦਾਂ ਵਗੈਰਾ ਵਗੈਰਾ, ਸਾਰਾ ਮੀਟਰ ਵਗੈਰਾ ਜਿਵੇਂ ਅਫਸਰਾਂ ਨੇ ਦੱਸਿਆ ਉਹ ਵੀ ਦਿਖਾਵਾਂਗੇ। ਭਾਜੀ, 67 ਦੀ ਸਪੀਡ ਤੇ ਸੀਗੇ, ਕੀ ਕਹਿਣਾ ਚਾਹੋਗੇ?
ਭਾਜੀ, ਮੈਨੂੰ ਭੁਲੇਖਾ ਜਿਹਾ ਪੈ ਗਿਆ ਨਾ, ਮੈਂ 80 ਦੀ ਸਪੀਡ ਸੀ ਕਿਤੇ ਹਾਈ ਫਲਾਈਓਵਰ 'ਤੇ ਅਤੇ ਇੱਥੇ 60 ਦੀ ਸੀ, ਤਾਂ ਕਰਕੇ ਥੋੜ੍ਹਾ ਪਤਾ ਨਹੀਂ ਲੱਗਿਆ।
ਨੌਲੇਜ ਨਹੀਂ ਸੀਗੀ ਕਿੱਦਾਂ ਵੀ ਇਸ ਰੋਡ ਤੇ ਇੰਨੀ ਸਪੀਡ?
ਨਹੀਂ ਨਹੀਂ, ਕਿਤੇ 80 ਦੀ ਹੁੰਦੀ ਆ ਨਾ, ਫਿਰ ਮੈਂ ਧਿਆਨ ਨਹੀਂ ਦਿਆ ਕਿ 60 ਦੀ ਸੀ ਹਾਈਵੇ 'ਤੇ।
ਹੂੰ ਹੂੰ
ਵੈਸੇ ਮੋਸਟਲੀ 80 ਦੀ ਹੁੰਦੀ ਆ ਅਤੇ 60 ਦੀ ਸੀ ਇੱਥੇ, ਫਿਰ ਤੇ ਧਿਆਨ ਨਹੀਂ ਦਿਆ।
ਪਹਿਲੀ ਵਾਰ ਆਏ ਲੁਧਿਆਣੇ?
ਹਾਂਜੀ, ਨਹੀਂ, ਆਇਆ ਪਹਿਲਾਂ ਵੀ।
ਹਾਂ,
Thank you sir.
ਵੀ ਹੁਣ ਚਲਾਨ ਕਰਤਾ ਤੁਹਾਡਾ, ਗਲਤੀ ਹੋਈ ਹੈ ਮੰਨਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੋਈ ਹੈ।
ਸੋ ਇਹ ਗਲਤੀ ਮੰਨਦੇ ਨੇ ਕਿ ਵੀ ਜਿਹੜੀ ਸਪੀਡ ਹੈ ਓਵਰ ਸੀਗੀ, ਕਿਉਂਕਿ ਅਕਸਰ ਦੇਖਿਆ ਜਾਂਦਾ ਵੀ ਜਿਹੜਾ ਦਿੱਲੀ ਵਾਲੇ ਰੋਡ ਦੇ ਉਹਨਾਂ ਦੇ, ਕਿਉਂਕਿ ਹਰੇਕ ਹਾਈਵੇ ਦੀ ਅਲੱਗ-ਅਲੱਗ ਸਪੀਡ ਹੈ, ਅਲੱਗ-ਅਲੱਗ ਰੂਲਸ ਨੇ। ਰੂਲਸ ਇੱਦਾਂ ਕਹਿ ਸਕਦਾ ਵੀ ਸਪੀਡ ਕਿੰਨੀ ਹੋਣੀ ਚਾਹੀਦੀ ਆ, ਇੱਥੇ ਇਹਦੀ 60 ਦੀ 60, 65, 70 ਜਿਵੇਂ ਹੈਗੀ ਆ, ਉਹ ਸਪੀਡ ਜਿਹੜੀ ਚੱਲਦੀ ਪਈ ਆ।
ਹੋ ਗਈ ਜੀ।
ਸਰ, ਹੁਣ ਇਹਨਾਂ ਦਾ ਚਲਾਨ ਕਰਤਾ।
ਇਹਨਾਂ ਦਾ ਚਲਾਨ ਕਰਤਾ ਜੀ, ਹਾਂਜੀ।
ਤੇ ਮੰਨੀ ਇਹਨਾਂ ਨੇ ਗਲਤੀ?
ਗਲਤੀ ਮੰਨੀ, ਚਲਾਨ ਕਰਤਾ ਉਹਨਾਂ ਦਾ। ਹਾਂਜੀ।
ਕੁਛ ਕਹਿੰਦੇ ਸੀਗੇ?
ਕਹਿਣਾ ਕੀ, ਉਹਨਾਂ ਨੇ ਫਾਈਨ ਪੇ ਕਰਤਾ, ਬਸ ਹੋ ਗਿਆ। ਹਾਂਜੀ।
ਕਿੰਨੇ ਦਾ ਚਲਾਨ ਹੋਇਆ?
1000 ਰੁਪਏ ਦਾ।
1000 ਰੁਪਏ ਦਾ।
ਹਾਂਜੀ ਹਾਂਜੀ, ਆਨਲਾਈਨ।
ਆਨਲਾਈਨ ਕੀਤਾ? ਸੋ ਇਹਨਾਂ ਦਾ ਆਨਲਾਈਨ ਜਿਹੜਾ ਚਲਾਨ ਉਹ ਕੀਤਾ ਹੋਇਆ ਵਾ। ਅੱਗੇ ਵੀ ਦੇਖਾਂਗੇ ਕਿਹੜੀ ਗੱਡੀ ਰੋਕਦੇ ਨੇ ਅਫਸਰ ਜੀ। ਇਹ ਲੋ ਜੀ, ਗੱਡੀ ਜਿਹੜੀ ਇਹ ਰੋਕ ਲਈ ਆ। ਇੱਕ ਹੋਰ ਆ ਗਿਆ ਤੜੀਕੇ ਓਵਰ ਸਪੀਡ ਵਾਲਾ।
ਨਾਲ ਹੀ ਇੱਕ ਗੱਲ ਹੋਰ ਆ, ਜਦੋਂ ਗੱਡੀ ਅੱਗੇ ਲੈ ਕੇ ਜਾਂਦੇ ਨੇ, ਨਾਲ ਹੀ ਅਫਸਰ ਫੋਟੋ ਖਿੱਚ ਲੈਂਦੇ ਨੇ। ਕੱਲ੍ਹ ਜੇ ਕਰੇ ਭੱਜਦਾ ਤਾਂ ਇਹਨਾਂ ਦਾ ਆਨਲਾਈਨ ਚਲਾਨ ਹੋ ਜਾਂਦਾ। ਸੋ ਇੱਕ ਗੱਡੀ ਨੂੰ ਹੋਰ ਨੂੰ ਰੋਕਿਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਰੀਜ਼ਾ ਗੱਡੀ ਜਿਹੜੀ ਰੋਕੀ ਗਈ ਹੈ, ਸਪੀਡ ਜਿਹੜੀ ਹੈ ਓਵਰ ਦੀ ਸੀਗੀ। ਸੋ ਮੈਂ ਕਹਿਣਾ ਚਾਹੂੰਗਾ, ਜਿੱਥੇ ਓਵਰ ਸਪੀਡ ਵਾਲਿਆਂ ਨੂੰ ਸਖਤ ਚੇਤਾਵਨੀ ਹੈ, ਕਿਉਂਕਿ ਜਿਹੜੀ ਪੰਜਾਬ ਪੁਲਿਸ ਪੂਰੀ ਸਖਤ ਹੈ ਓਵਰ ਸਪੀਡ ਨੂੰ ਲੈ ਕੇ, ਕਿਉਂਕਿ ਲਗਾਤਾਰ ਹੁਣ ਧੁੰਦਾਂ ਦਾ ਮੌਸਮ ਵੀ ਆ ਰਿਹਾ, ਸਰਦੀ ਦਾ ਮੌਸਮ ਆ ਗਿਆ, ਅੱਗੇ ਗਾਂਹ ਗਾਂਹ ਧੁੰਦਾਂ ਵੀ ਪੈਣੀਆਂ, ਵਿਜ਼ੀਬਿਲਟੀ ਜਿਹੜੀ ਹੈ ਉਹ ਘਟਣੀ ਹੈ। ਐਂਬੂਲੈਂਸ ਵਾਲਿਆਂ ਨੂੰ ਛੋਟ ਹੁੰਦੀ ਹੈ ਕਿਉਂਕਿ ਵਿੱਚ ਪੇਸ਼ੈਂਟ ਹੁੰਦੇ ਨੇ। ਧੁੰਦਾਂ ਦੇ ਮੌਸਮ ਨੂੰ ਲੈ ਕੇ ਵੀ ਬਿਲਕੁਲ ਗੱਡੀ ਹੌਲੀ ਚਲਾਓ ਤਾਂ ਜੋ ਤੁਹਾਡਾ ਵੀ ਕੋਈ ਆਪਣੇ ਘਰ ਇੰਤਜ਼ਾਰ ਕਰ ਰਿਹਾ। ਤਸਵੀਰਾਂ ludhiana ਦੇ ਫਿਰੋਜ਼ਪੁਰ ਐਲੀਵੇਟਿਡ ਰੋਡ ਦੀਆਂ ਨੇ। ਸਖਤ ਚੇਤਾਵਨੀ ਦੁਬਾਰਾ ਦੇ ਰਹੇ ਹਾਂ ਕਿ ਓਵਰ ਸਪੀਡ ਨਾ ਕਰੋ, ਘਰ ਤੁਹਾਡਾ ਕੋਈ ਇੰਤਜ਼ਾਰ ਕਰ ਰਿਹਾ। ਤੁਸੀਂ ਜੁੜੇ ਰਹੋ the city headline ਦੇ ਨਾਲ। ਮੈਂ ਅਮੀਤ ਸਿੰਘ, ਕੈਮਰਾਮੈਨ ਵਿਪਨ ਦੇ ਨਾਲ, ludhiana।